ਹਾਂਜੀ ਕਿਸਾਨ ਵੀਰੋ, ਜਿਵੇਂ ਹੁਣ ਕਈ ਵਾਰੀ ਗੱਲ ਹੁੰਦੀ ਹੈ ਕਿਸਾਨ ਵੀਰਾਂ ਨਾਲ ਵੀ ਸੁਸਾਇਟੀ 'ਚ ਸਾਨੂੰ ਕੰਟਰੋਲ ਰੇਟ ਯੂਰੀਆ DAP ਮਿਲ ਗਈ। ਇਹੀ ਗੱਲ ਕਿਸਾਨ ਵੀਰੋ, ਕਿਉਂਕਿ ਜਿਹੜੀ ਸੁਸਾਇਟੀ ਹੈ ਉਹ ਤੁਹਾਡੀ ਆਪਦੀ ਦੁਕਾਨ ਹੈ, ਉਹ ਸੁਸਾਇਟੀ ਨਹੀਂ, ਤੁਹਾਡੀ ਆਪਦੀ ਦੁਕਾਨ ਹੈ ਉਹ, ਤੁਸੀਂ ਰਲ ਕੇ ਚਲਾਉਣੀ ਹੈ। ਜੇ ਸੁਸਾਇਟੀ ਘਾਟੇ 'ਚ ਹੈ, ਸਮਝ ਲਓ ਤੁਸੀਂ ਘਾਟੇ 'ਚ ਹੋ। ਉਹ ਕਿਵੇਂ? ਕਈ ਵਾਰੀ ਫਿਰ ਤੁਸੀਂ ਸੁਸਾਇਟੀ ਘਾਟੇ 'ਚ ਗਈ ਤਾਂ ਤੁਸੀਂ ਦੁਕਾਨਾਂ 'ਤੇ ਯੂਰੀਆ DAP ਲੈਣ ਆਉਂਦੇ ਹੋ, ਨਾਲੇ ਦੁਕਾਨਦਾਰ ਨੇ ਜੇ ਕੋਈ 10 ਗੱਟਿਆਂ ਮਗਰ 10 ਥੈਲੀਆਂ ਆਈਆਂ, ਤੁਹਾਨੂੰ ਦੋ ਤਿੰਨ ਦੇਤੀਆਂ, ਨਾਲੇ ਉਹ ਤੁਹਾਡਾ ਨੁਕਸਾਨ ਹੋਇਆ, ਨਾਲੇ ਤੁਹਾਡੇ ਦੁਕਾਨਦਾਰ ਦਾ, ਅਤੇ ਨਾਲੇ ਜਿਹੜਾ ਤੁਹਾਡਾ ਭਰਾਵਾਂ ਵਾਲਾ ਪਿਆਰ ਹੈ, ਰਿਸ਼ਤਾ, ਉਹ 'ਚ ਦਰਾਰ ਪੈਂਦੀ ਹੈ। ਅਤੇ ਇਸ ਕਰਕੇ ਸੁਸਾਇਟੀ ਨੂੰ ਕਾਮਯਾਬ ਰੱਖੋ। ਤੁਹਾਡੀ ਆਪਦੀ ਦੁਕਾਨ ਹੈ, ਤੁਸੀਂ ਮਾਲਕ ਹੋ ਉਹਦੇ, ਇਕੱਠੇ ਰਲ ਮਿਲ ਕੇ ਸੁਸਾਇਟੀ ਨੂੰ ਚਲਾਓ। ਤੁਹਾਨੂੰ ਤਾਂ ਬਹੁਤ ਅਨਸਰਦੇ ਨੂੰ ਦੁਕਾਨਾਂ 'ਤੇ ਆਉਣਾ ਪਵੇ, ਕਿਉਂਕਿ ਹੁਣ ਘਰ ਵੀ ਸਿਸਟਮ ਪੰਜਾਬ ਸਰਕਾਰ ਨੇ ਦਿੱਤਾ, 70, 75, 80% ਤੱਕ ਸੁਸਾਇਟੀਆਂ 'ਚ ਆਉਣੀ ਹੈ। ਜੇ ਲੱਖ ਗੱਟਾ ਆਇਆ ਤਾਂ 80,000 ਸੁਸਾਇਟੀਆਂ ਨੂੰ ਮਿਲਣਾ ਅਤੇ 20,000 ਪੰਜਾਬ ਦੇ ਸਾਰੇ ਦੁਕਾਨਦਾਰਾਂ ਨੂੰ। ਇਸ ਕਰਕੇ ਟੈਗਿੰਗ ਜ਼ਿਆਦਾ ਦੁਕਾਨ ਵਾਲਿਆਂ ਨੂੰ ਹੁੰਦੀ ਹੈ। ਅਤੇ ਅਗਾਂਹ ਜੇ ਕੋਈ 10-20 ਰੁਪਈਏ ਮਹਿੰਗੀ ਲੱਗ ਗਈ ਦੁਕਾਨਦਾਰ ਨੇ ਜਾਂ ਕੋਈ ਸਮਾਨ ਨਾਲ ਦੇ ਤਾ, ਅਤੇ ਤੁਹਾਡਾ ਨਾਲੇ ਜਿਹੜਾ ਇੰਨਾ ਪੁਰਾਣਾ ਰਿਸ਼ਤਾ ਭਰਾਵਾਂ ਵਾਲਾ, ਉਹ 'ਚ ਦਰਾਰ ਪੈਂਦੀ ਹੈ। ਇਸ ਕਰਕੇ ਸੁਸਾਇਟੀ ਨੂੰ ਕਾਮਯਾਬ ਰੱਖੋ, ਤੁਹਾਡੀ ਆਪਦੀ ਦੁਕਾਨ ਹੈ ਉਹ, ਰਲ ਮਿਲ ਕੇ ਚਲਾਓ ਬਿਨਾਂ ਭੇਦਭਾਵ ਤੋਂ। ਹੋਰ ਬਹੁਤ ਚੀਜ਼ਾਂ 'ਚ ਚਲੋ ਫਰਕ ਹੁੰਦਾ ਵੀ ਵੋਟਾਂ ਪੈਂਦੀਆਂ ਪੰਚਾਇਤ ਦੀਆਂ, ਉਹ 'ਚ ਧੜੇਬੰਦੀ ਰੱਖ ਲਏ ਬੰਦਾ, ਕੋਈ ਦੂਜੀਆਂ ਵੋਟਾਂ ਪੈਂਦੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹ 'ਚ ਧੜਾਬੰਦੀ ਚੱਲ ਜਾਂਦੀ ਹੈ। ਪਰ ਸੁਸਾਇਟੀ 'ਚ ਤੁਸੀਂ ਧੜਾਬੰਦੀ ਛੱਡ ਕੇ ਇਕੱਠੇ ਮਿਲ ਕੇ ਚੱਲੋ ਅਤੇ ਸੁਸਾਇਟੀ ਨੂੰ ਕਾਮਯਾਬ ਕਰੋ ਅਤੇ ਬਹੁਤ ਘੱਟ ਤੁਹਾਨੂੰ ਦੁਕਾਨਾਂ 'ਤੇ ਆਉਣ ਦੀ ਲੋੜ ਪਵੇ।